ਤਕਰੀਬਨ 10 ਦਿਨਾਂ ਬਾਅਦ ਇੱਕ ਵੀਡੀਓ ਜਿਹੜੀ ਹੈ MLA ਪਠਾਣਮਾਜਰਾ ਦੇ ਵੱਲੋਂ ਜਾਰੀ ਕੀਤੀ ਜਾਂਦੀ ਹੈ।
ਅੱਜ ਮੇਰੀ ਵਾਈਫ ਤਕਰੀਬਨ ਮਹੀਨਾ ਹੋ ਗਿਆ ਉਹਨਾਂ ਨੇ ਹਾਊਸ ਅਰੈਸਟ ਕੀਤੀ ਆ। ਉਹ ਬਿਮਾਰ ਆ, ਉਹਦੇ ਪੰਜ ਆਪਰੇਸ਼ਨ ਹੋਏ ਆ।
ਇਸ ਵੀਡੀਓ ਦੇ ਵਿੱਚ ਆਪਣੀ ਹੀ ਸਰਕਾਰ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ।
ਉਹਨਾਂ ਨੂੰ ਕਈ ਤਰ੍ਹਾਂ ਦੇ ਥ੍ਰੈਟ, ਕਈ ਤਰ੍ਹਾਂ ਦੇ ਇਨਕਾਊਂਟਰਸ ਦੀ ਪ੍ਰਿਸਕ੍ਰਿਪਸ਼ਨ ਦੇ ਵਿੱਚ ਉਹਨਾਂ ਦੀ ਵਾਈਫ ਵੱਲੋਂ ਮਾਣਯੋਗ ਹਾਈ ਕੋਰਟ ਚੰਡੀਗੜ੍ਹ ਵਿਖੇ ਇੱਕ ਪਟੀਸ਼ਨ ਦਾਇਰ ਕੀਤੀ ਗਈ।
ਅੱਜ ਸੁਣਵਾਈ ਹੋਈ ਹੈ, ਕੀ ਗੱਲਬਾਤ ਹੋਈ?
ਜੀ, ਕਿ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਤੇ 1 ਸਤੰਬਰ 2025 ਤੋਂ ਬਾਅਦ ਚੋਂ ਕਿੰਨੇ ਮੁਕੱਦਮੇ ਦਰਜ ਕੀਤੇ ਗਏ? ਮਾਣਯੋਗ ਜੱਜ ਸਾਹਿਬ ਨੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ।
ਕਹਿੰਦੇ ਪਠਾਣਮਾਜਰਾ ਸਾਹਿਬ ਜਿਹੜੇ ਨੇ ਭਾਰਤ ਛੱਡ ਚੁੱਕੇ।
ਓਥ ਕਮਿਸ਼ਨਰ ਤੋਂ ਉਹਨਾਂ ਦੇ ਐਫੀਡੇਵਿਟ ਅਟੈਸਟ ਹੋ ਕੇ ਆਏ ਹੈ ਤੇ ਉਹਨਾਂ ਦੀ ਤੁਸੀਂ ਰੀਸੈਂਟ ਇੱਕ ਦੋ ਦਿਨ ਪਹਿਲਾਂ ਵੀਡੀਓ ਵੀ ਦੇਖੀ ਹੋਣੀ ਹੈ। ਰਾਤ ਨੂੰ 10 ਵਜੇ ਉਹ ਪਟਿਆਲੇ ਆ ਕੇ ਦਰਖਾਸਤ ਦਿੰਦੇ ਹੈ। ਉਹ 'ਚ ਵੀ ਐਡਰੈਸ ਉਹ ਜ਼ੀਰਕਪੁਰ ਦਾ ਦਿੰਦੇ ਹੈ, ਪਰ SHO ਸਾਹਿਬ ਨੇ ਪਰਚਾ ਰਾਤ ਨੂੰ ਬਿਨਾਂ ਇਨਕੁਆਇਰੀ, ਬਿਨਾਂ ਪੜਤਾਲ ਕਰੇ ਦਰਜ ਕਰਤਾ।
ਤਕਰੀਬਨ 10 ਦਿਨਾਂ ਬਾਅਦ ਇੱਕ ਵੀਡੀਓ ਜਿਹੜੀ ਹੈ MLA ਪਠਾਣਮਾਜਰਾ ਦੇ ਵੱਲੋਂ ਜਾਰੀ ਕੀਤੀ ਜਾਂਦੀ ਹੈ। ਇਸ ਵੀਡੀਓ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਹੈ, ਉਹਨਾਂ ਦੇ ਵੱਲੋਂ ਮੌਜੂਦਾ ਸਰਕਾਰ, ਮਤਲਬ ਆਪਣੀ ਹੀ ਸਰਕਾਰ ਦੇ ਉੱਤੇ ਇਲਜ਼ਾਮ ਲਗਾਏ ਜਾਂਦੇ ਨੇ, ਕਿਉਂਕਿ ਇੱਕ ਪਰਚਾ ਦਰਜ ਹੋਣ ਤੋਂ ਬਾਅਦ ਜਿਹੜੀ ਕਾਰਗੁਜ਼ਾਰੀ ਕੀਤੀ ਗਈ ਹੈ ਉਸ ਉੱਤੇ ਉਹ ਖੁੱਲ੍ਹ ਕੇ ਬੋਲਦੇ ਨੇ। ਕਿਹਾ ਜਾਂਦਾ ਹੈ ਮੇਰੇ ਪਰਿਵਾਰ ਨੂੰ ਤਸ਼ੱਦਦ ਕੀਤਾ ਜਾ ਰਿਹਾ ਹੈ, ਮੇਰੀ ਜਿਹੜੇ ਧਰਮ ਪਤਨੀ ਨੇ ਬਿਮਾਰ ਨੇ, ਇੱਕ ਬਿਮਾਰੀ ਨਾਲ ਜੂਝ ਰਹੇ ਨੇ, ਕਈ ਸਰਜਰੀਆਂ ਉਹਨਾਂ ਦੀਆਂ ਹੋਈਆਂ ਨੇ, ਉਸ ਦੇ ਬਾਵਜੂਦ ਵੀ ਉਹਨਾਂ ਨੂੰ ਸਹੀ ਤਰੀਕੇ ਨਾਲ ਮੈਡੀਕਲ ਜਿਹੜੀ ਸੁਵਿਧਾ ਹੈ ਨਹੀਂ ਮਿਲ ਰਹੀ। ਹਾਲਾਂਕਿ ਹਾਊਸ ਅਰੈਸਟ ਨੇ, ਇਹ ਗੱਲ ਵੀ ਜਿਹੜੀ ਆ ਉਹ ਕਹੀ ਜਾ ਰਹੀ ਹੈ। ਇਸ ਉੱਤੇ ਇੱਕ ਚਰਚਾ ਕਰਾਂਗੇ। ਸਾਡੇ ਨਾਲ ਇਸ ਵੇਲੇ Advocate Simranjeet Singh Saggu ਮੌਜੂਦ ਹਨ। ਸਰ, ਸਵਾਗਤ ਹੈ ਜੀ।
Thank you very much ਜੀ।
ਪਟੀਸ਼ਨ ਦਾਇਰ ਕੀਤੀ ਗਈ ਸੀ ਹਾਈ ਕੋਰਟ ਦੇ ਵਿੱਚ, 30 ਤਰੀਕ ਨੂੰ ਸੁਣਵਾਈ ਸੀਗੀ, ਅੱਜ ਸੁਣਵਾਈ ਹੋਈ ਹੈ, ਕੀ ਗੱਲਬਾਤ ਹੋਈ?
ਜੀ, ਦੇਖੋ, ਇਸ ਤਰ੍ਹਾਂ ਹੈ, ਹਰਮੀਤ ਸਿੰਘ ਪਠਾਣਮਾਜਰਾ ਜਦੋਂ ਦੇ 31 ਤਰੀਕ ਤੋਂ ਫਲੱਡਸ ਵਾਲੀ ਸਿਚੁਏਸ਼ਨ ਦੇ ਬਿਆਨ ਤੋਂ ਬਾਅਦ ਚੋਂ ਕਨਫਲਿਕਟਸ 'ਚ ਆਏ, ਉਹਨਾਂ ਦੇ ਇੱਕ ਉਹ FIR ਦਰਜ ਕੀਤੀ ਜਾਂਦੀ ਹੈ 1 ਸਤੰਬਰ 2025 ਨੂੰ ਗੁਰਪ੍ਰੀਤ ਕੌਰ ਦੇ ਬਿਆਨ ਤੇ, ਜਿਹੜੀ ਕਿ ਪਹਿਲਾਂ ਹੀ ਮਾਣਯੋਗ ਹਾਈ ਕੋਰਟ ਦੇ ਵਿੱਚ ਵਿਚਾਰ ਅਧੀਨ ਹੋ ਕੇ ਡਿਸਪੋਜ਼ ਆਫ ਹੁੰਦੀ ਹੈ ਸਾਲ 2023 ਦੇ ਵਿੱਚ। ਉਸ ਤੋਂ ਬਾਅਦ ਚੋਂ ਉਹਨਾਂ ਨੂੰ ਕਈ ਤਰ੍ਹਾਂ ਦੇ ਥ੍ਰੈਟ, ਕਈ ਤਰ੍ਹਾਂ ਦੇ ਇਨਕਾਊਂਟਰਸ ਦੀ ਪ੍ਰਿਸਕ੍ਰਿਪਸ਼ਨ ਦੇ ਵਿੱਚ ਉਹਨਾਂ ਦੀ ਵਾਈਫ ਵੱਲੋਂ ਮਾਣਯੋਗ ਹਾਈ ਕੋਰਟ ਚੰਡੀਗੜ੍ਹ ਵਿਖੇ ਇੱਕ ਪਟੀਸ਼ਨ ਦਾਇਰ ਕੀਤੀ ਗਈ। ਉਹਦੇ ਵਿੱਚ ਉਹਨਾਂ ਨੇ ਆਪਣਾ, ਆਪਣੇ ਪਰਿਵਾਰ ਦਾ ਤੇ ਰਿਸ਼ਤੇਦਾਰਾਂ ਦਾ ਜਾਨ ਵਾ ਮਾਲ ਦਾ ਰੱਖਿਆ ਕਰਨ ਦਾ ਗੁਹਾਰ ਲਾਈ ਤੇ ਨਾਲੇ ਇੱਕ ਪ੍ਰੇ ਕੀਤੀ ਕਿ ਹਰਮੀਤ ਸਿੰਘ ਪਠਾਣਮਾਜਰਾ ਦੇ ਉੱਤੇ 1 ਸਤੰਬਰ 2025 ਤੋਂ ਬਾਅਦ ਚੋਂ ਕਿੰਨੇ ਮੁਕੱਦਮੇ ਦਰਜ ਕੀਤੇ ਗਏ। ਮਾਣਯੋਗ ਜੱਜ ਸਾਹਿਬ ਨੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ। ਉਸ ਨੋਟਿਸ ਦੇ ਵਿੱਚ ਇਹਨਾਂ ਨੇ ਅੱਜ ਤੀਸਰੀ ਤਰੀਕ ਹੈ ਜਿਹੜੀ ਉਹ ਲਈ ਤੇ ਇਹਨਾਂ ਨੇ MLA ਦੇ ਵਿਰੁੱਧ 1 ਸਤੰਬਰ 25 ਤੋਂ ਬਾਅਦ ਕਿੰਨੇ ਮੁਕੱਦਮੇ ਦਰਜ ਹੋਏ, ਅੱਜ ਵੀ ਡਿਸਕਲੋਜ਼ ਨਹੀਂ ਕੀਤਾ। ਅੱਗੇ 9 ਅਕਤੂਬਰ 2025 ਡੇਟ ਐਡਜਰਨ ਹੋ ਗਈ ਜੀ।
ਜੀ, ਇੱਕ ਗੱਲ ਕਹੀ ਜਾ ਰਹੀ ਹੈ ਬਾਰ-ਬਾਰ ਵੀ ਜਿਹੜਾ ਪਰਚਾ ਦਰਜ ਹੋਇਆ ਕਿ ਅਜਿਹੇ ਗੰਭੀਰ ਇਲਜ਼ਾਮ ਸੀਗੇ ਉਹਨਾਂ ਉੱਪਰ, ਜਾਂ ਇਹ ਮਾਮਲਾ ਇੰਨਾ ਗੰਭੀਰ ਸੀ ਕਿ ਇੱਕ ਅਜਿਹੇ DSP ਦੀ ਡਿਊਟੀ ਲੱਗਦੀ ਹੈ ਉਹਨਾਂ ਨੂੰ ਪਕੜਨ ਦੇ ਲਈ ਜੋ ਗੈਂਗਸਟਰ ਸਪੈਸ਼ਲਿਸਟ ਹੈ, ਐਨਕਾਊਂਟਰ ਸਪੈਸ਼ਲਿਸਟ ਹੈ, ਉਹਨਾਂ ਵੱਲੋਂ ਅਜਿਹੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾਂਦਾ ਜੋ ਕਈ ਵੱਡੇ ਗੈਂਗਸਟਰਾਂ ਦੇ ਵਿਰੁੱਧ ਕੀਤੀ ਜਾਂਦੀਆਂ ਨੇ।
ਨਹੀਂ, ਦੇਖੋ, ਜਿਹੜੀ FIR Harmeet Singh Pathanmajra ਦੇ ਉੱਤੇ ਰਜਿਸਟਰ ਹੋਈ, ਉਹ ਇੱਕ ਲੇਡੀ ਦੀ ਕੰਪਲੇਂਟ ਹੈ ਜਿਹੜੀ ਕਿ ਹਰਮੀਤ ਸਿੰਘ ਨੂੰ ਆਪਣਾ ਜਿਹੜਾ ਹੈਗਾ ਹਸਬੈਂਡ ਕਲੇਮ ਕਰਦੀ ਹੈ।
ਜੀ ਜੀ।
ਉਹ ਕਹਿੰਦੀ ਹੈ ਮੇਰਾ ਉਹਦੇ ਨਾਲ ਵਿਆਹ ਹੋਇਆ, ਵਿਆਹ ਦੀਆਂ ਫੋਟੋਆਂ, ਵਿਆਹ ਦਾ ਗੁਰਦੁਆਰਾ ਸਾਹਿਬ ਦਾ ਸਰਟੀਫਿਕੇਟ ਪੇਸ਼ ਕਰਦੀ ਹੈ।
ਹਾਂ। ਜੀ।
ਜਦੋਂ ਉਹ ਇਲੈਕਸ਼ਨ ਜਿੱਤਦੇ ਹੈ, ਉਸ ਤੋਂ ਬਾਅਦ ਚੋਂ ਇਹਨਾਂ ਵੱਲੋਂ ਹਰਮੀਤ ਸਿੰਘ ਦੇ ਵਿਰੁੱਧ ਦਰਖਾਸਤਬਾਜ਼ੀ ਕੀਤੀ ਗਈ।
ਹੂੰ ਹੂੰ
ਉਹ ਦਰਖਾਸਤਬਾਜ਼ੀ ਦੇ ਉਪਰੰਤ ਕਈ ਵੱਡੇ ਅਫਸਰਾਂ ਵੱਲੋਂ ਉਹ ਦਰਖਾਸਤ ਦੀ ਜਦੋਂ ਤਫਤੀਸ਼ ਹੋਈ, ਉਹਦੇ 'ਚ ਕੋਈ ਵੀ ਸੱਚਾਈ ਨਹੀਂ ਪਾਈ ਗਈ।
ਹੂੰ ਹੂੰ
ਫਿਰ ਗੁਰਪ੍ਰੀਤ ਕੌਰ, ਜਿਹੜੇ ਇਸ FIR number 173 ਦੇ ਕੰਪਲੇਨੈਂਟ ਹੈ ਪਟਿਆਲੇ ਸਿਵਲ ਲਾਈਨ ਦੇ ਵਿੱਚ, ਉਹ ਮਾਣਯੋਗ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨ 'ਚ ਜਾਂਦੇ ਆ ਜੀ।
ਹੂੰ ਜੀ।
ਉਹ ਰਿਟ ਪਟੀਸ਼ਨ ਦੇ ਵਿੱਚ ਵੀ DIG Ropar range ਨੂੰ ਡਾਇਰੈਕਸ਼ਨ ਹੁੰਦੀ ਹੈ ਕਿ ਤੁਸੀਂ ਇੱਕ ਪ੍ਰੋਪਰ ਇਨਕੁਆਇਰੀ ਕਰਾਓ।
ਹੂੰ
ਦੋਹਾਂ ਪਾਰਟੀਆਂ ਨੂੰ ਸ਼ਾਮਲ ਕੀਤਾ ਗਿਆ, ਭਾਵ ਗੁਰਪ੍ਰੀਤ ਕੌਰ ਨੂੰ ਵੀ ਤੇ ਹਰਮੀਤ ਸਿੰਘ ਪਠਾਣਮਾਜਰਾ ਨੂੰ ਵੀ। ਬਿਆਨ ਲਿਖੇ ਗਏ, ਡਾਕੂਮੈਂਟ ਦੇਖੇ ਗਏ ਤੇ ਉਸ ਤੋਂ ਬਾਅਦ ਚੋਂ DIG Ropar range ਦੀ ਰਿਪੋਰਟ DA legal ਤੋਂ ਲੈ ਕੇ ਇਹ ਭੇਜੀ ਗਈ ਮਾਣਯੋਗ ਹਾਈ ਕੋਰਟ ਦੇ ਵਿੱਚ ਕਿ ਇਹ ਤਾਂ ਮੀਆਂ ਬੀਵੀ ਦੇ ਦੂਜੇ ਵਿਆਹ ਕਰਾਉਣ ਦਾ ਇੱਕ ਇਕੱਲਾ ਮਾਮਲਾ ਹੈ, ਜਿਹਦੇ 'ਚ Police ਦੀ ਕਰਨ ਵਾਲੀ ਕੋਈ ਵੀ ਕਾਰਵਾਈ ਨਹੀਂ ਰਹਿੰਦੀ।
ਹੂੰ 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 ਹੂੰ
ਹੁਣ ਜਿਹੜਾ ਇਹ ਪਰਚਾ ਦਰਜ ਕੀਤਾ ਗਿਆ, ਉਹ ਐਸਾ ਕੋਈ ਮਾਮਲਾ ਨਹੀਂ ਕਿ ATS ਨੂੰ ਡਿਪਲੋਏ ਕੀਤਾ ਜਾਂਦਾ ਕਿ ਉਹ MLA ਨੂੰ ਅਰੈਸਟ ਕਰਨ ਵਾਸਤੇ ਜਾਣ।
ਹੂੰ ਜੀ। ਠੀਕ ਹੈ।
ਹਰਮੀਤ ਸਿੰਘ ਇੱਕ ਸਨੌਰ ਹਲਕੇ ਦੇ ਜਿੱਤੇ ਹੋਏ ਚੁਣੇ ਹੋਏ ਵਿਧਾਇਕ ਨੇ, ਜਿਨ੍ਹਾਂ ਨੂੰ ਤਕਰੀਬਨ 84-85 ਹਜ਼ਾਰ ਵੋਟਾਂ ਪਈਆਂ, ਤੇ ਉਹਨਾਂ ਨੇ ਜਦੋਂ ਪਹਿਲੀ ਵਾਰੀ ਹਰਿਆਣੇ ਦੇ ਵਿੱਚ Police ਨੇ ਕਿਸੇ ਵੀ ਤਰੀਕੇ ਨਾਲ ਅਪਰੋਚ ਕੀਤੀ, ਰੇਡ ਕੀਤੀ, ਉੱਥੇ ਉਹਨਾਂ ਨੇ ਕਿਹਾ ਵੀ ਅਗਰ ਮੈਂ ਉਰੋਂ ਨਾ ਨਿਕਲਦਾ ਤਾਂ ਮੇਰਾ ਇਨਕਾਊਂਟਰ ਹੋ ਸਕਦਾ ਸੀਗਾ।
ਹੂੰ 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 ਜੀ।
ਇਸ ਕਰਕੇ ਜਿਹੜੀ ATS ਦੇ ਅਫੀਸ਼ੀਅਲ ਦੀ ਡਿਊਟੀ ਲਾਈ, ਉਹ ਆਪਣੇ ਡਿਊਟੀ ਦੇ ਬਾਉਂਡ ਹੈ, ਉਹਨਾਂ ਨੂੰ ਸਰਕਾਰ ਨੇ ਡਿਊਟੀ ਲਾਈ, ਪਰ ਇਹ ਕੋਈ ਜੁਰਮ ਐਸਾ ਨਹੀਂ ਸੀਗਾ ਕਿ ਉਹਦੇ ਵਿੱਚ ATS ਨੂੰ ਜਿਹੜਾ ਹੈਗਾ ਇਨਵੋਲਵਮੈਂਟ ਕਰਨੀ ਬਣਦੀ ਸੀ।
ਹੂੰ ਹੂੰ ਜੀ। ਪਰ ਇੱਕ ਸਵਾਲ ਇਸ ਦਰਮਿਆਨ ਸਾਹਮਣੇ ਆਉਂਦਾ, ਕਿਉਂਕਿ ਜਦੋਂ ਪਹਿਲਾਂ ਵੀ ਇਹ ਉਹਨਾਂ ਵੱਲੋਂ ਇਲਜ਼ਾਮ ਲਗਾਏ ਜਾਂਦੇ ਨੇ, ਇਹ ਮਾਮਲਾ ਦਰਜ ਹੁੰਦਾ, ਉਹ ਮੀਡੀਆ ਸਾਹਮਣੇ ਆਉਂਦੇ ਨੇ, ਪਰ ਇਸ ਵਾਰ ਕੁਝ ਅਜਿਹਾ ਨਹੀਂ ਦੇਖਣ ਨੂੰ ਮਿਲਿਆ, ਨਾ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦਾ ਕੋਈ ਬਿਆਨ ਦਿੱਤਾ ਗਿਆ। ਮੈਂ ਉਹਨਾਂ ਦੀ ਜਿਹੜੀ ਦੂਸਰੇ ਧਰਮ ਪਤਨੀ ਦੀ ਗੱਲ ਕਰ ਰਿਹਾ, ਜਿਨ੍ਹਾਂ ਵੱਲੋਂ ਇਹ FIR ਦਰਜ ਕਰਵਾਈ ਗਈ ਹੈ।
ਜੀ।
ਹੁਣ ਕੌਣ ਹੈ ਵਕੀਲ, ਕੌਣ ਹੈ ਜਿਹੜਾ ਹੁਣ ਉਹਨਾਂ ਦੇ ਵੱਲੋਂ ਸੁਣਵਾਈ ਕਰਨ ਆ ਰਿਹਾ ਹੈ ਜਾਂ ਕੇਸ ਦੀ ਜਿਹੜੀ ਪੈਰਵਾਈ ਹੈ ਉਹ ਕਰ ਰਿਹਾ?
ਗੁਰਪ੍ਰੀਤ ਕੌਰ ਵੱਲੋਂ ਪਹਿਲਾਂ ਤਾਂ ਵਕੀਲ ਸਾਹਿਬ ਪਟਿਆਲੇ ਤੋਂ ਪੇਸ਼ ਹੋਏ ਸੀਗੇ।
ਅੱਛਾ ਜੀ।
ਹੁਣ ਇੱਕ ਮਾਣਯੋਗ ਹਾਈ ਕੋਰਟ ਤੋਂ ਵਕੀਲ ਸਾਹਿਬ ਪ੍ਰਾਈਵੇਟ ਆਉਂਦੇ ਹੈ ਤੇ ਸਰਕਾਰ ਦੇ ਬਿਹਾਫ ਦੇ ਉੱਤੇ AG office Punjab ਦੇ ਦੋ ਵਕੀਲ ਸਾਹਿਬਾਨਾਂ ਦੀ ਡਿਊਟੀ ਲੱਗੀ ਹੋਈ ਹੈ, ਉਹ ਵੀ ਉਸ ਕੇਸ ਦੀ ਪੈਰਵੀ ਕਰਦੇ ਹੈ।
ਸਟੇਟ ਦਾ ਕੀ ਇੰਟਰਸਟ ਹੈ ਇਸ ਮਾਮਲੇ ਦੇ ਵਿੱਚ?
ਨਹੀਂ, ਦੇਖੋ, ਜਿਹੜੀ FIR ਦਰਜ ਹੋਈ ਹੈ ਉਹ ਸਟੇਟ ਵਰਸਸ ਹਰਮੀਤ ਸਿੰਘ ਪਠਾਣਮਾਜਰਾ ਦੇ ਨਾਮ ਤੇ ਹੋਈ ਹੈ। ਸਟੇਟ ਤਾਂ ਹਮੇਸ਼ਾ ਹੀ ਇੱਕ ਨੈਸੈਸਰੀ ਪਾਰਟੀ ਹੁੰਦੀ ਹੈ, but otherwise in routine, as a matter of procedure, ਜਿਹੜੀ ਸੈਸ਼ਨ ਕੋਰਟ 'ਚ ਬੇਲ ਲੱਗਦੀ ਹੈ ਜਾਂ ਜਿਹੜੀ ਕੋਰਟ ਦੇ ਵਿੱਚ ਉਹ ਮੁਕੱਦਮਾ ਚੱਲਦਾ ਹੈ, ਉੱਥੋਂ ਜਿਹੜੇ ਸਰਕਾਰੀ ਵਕੀਲ ਸਾਹਿਬ ਹੁੰਦੇ ਆ, ਉਹਨਾਂ ਦੀ ਹੀ ਡਿਊਟੀ ਲੱਗਦੀ ਹੈ ਪੈਰਵੀ ਕਰਨ ਦੀ। ਹੁਣ ਇਸ ਕੇਸ 'ਚ ਇੱਕ MLA ਇਨਵੋਲਵਡ ਹੈ ਜਾਂ ਸਟੇਕਸ ਬੜੇ ਹਾਈ ਬਣਦੇ ਆ ਜੀ, ਉਹ ਹਾਈ ਕੋਰਟ ਤੋਂ ਸਪੈਸ਼ਲ ਜਿਹੜਾ ਹੈਗਾ ਦੋ ਵਕੀਲ ਸਾਹਿਬਾਨਾਂ ਦੀ ਡਿਊਟੀ ਲੱਗੀ ਹੈ, ਉਹ ਪਟਿਆਲੇ ਆਉਂਦੇ ਆ ਜੀ ਪੈਰਵੀ ਵਾਸਤੇ।
ਠੀਕ ਹੈ ਜੀ। ਤੇ ਦੂਸਰੀ ਗੱਲ ਵਿੱਚ ਇਹ ਆਉਂਦੀ ਕਿ ਕਿਹਾ ਜਾ ਰਿਹਾ ਵੀ ਹੁਣ ਮਾਈਨਿੰਗ ਦਾ ਪਰਚਾ ਵੀ ਉਹਨਾਂ ਉੱਤੇ ਕੋਈ ਦਰਜ ਕੀਤਾ ਜਾ ਰਿਹਾ, ਇਹ ਕੋਈ ਅਫਵਾਹ ਹੈ ਕਿ ਸੱਚ ਵਿੱਚ ਉਹਨਾਂ ਉੱਤੇ ਕੋਈ ਪਰਚਾ ਇਹੋ ਜਿਹਾ ਦਰਜ ਹੋਇਆ?
ਦੇਖੋ, ਅੱਜ ਤੱਕ ਬੜਾ ਰਿਊਮਰ ਸੀਗਾ ਕਿ FIR number 87 ਸਨ 2025 ਥਾਣਾ ਜੁਲਕਾ ਮਾਈਨਿੰਗ ਦੀ ਇੱਕ ਰਜਿਸਟਰ ਹੋਈ ਹੈ, ਪਰ ਉਹ FIR ਦੀ ਕਾਪੀ ਨਾ ਤਾਂ ਮਾਣਯੋਗ ਅਦਾਲਤ ਦੇ ਵਿੱਚ ਹੈ ਤੇ ਨਾ ਜਿਹੜੀ ਸਾਂਝ ਕੇਂਦਰ ਦੀ ਵੈਬਸਾਈਟ ਹੈ ਜਾਂ ਇਹਨਾਂ ਦੀ ਐਪ ਹੈ ਉਹਦੇ ਉੱਤੇ ਅਪਲੋਡਡ ਹੈ। ਇਸ ਕਰਕੇ ਕੋਈ ਨਾ ਕੋਈ ਤਾਂ ਗੱਲ ਹੈਗੀ ਜਿਹੜਾ ਰਿਊਮਰ ਉੱਠਿਆ, ਉਹਦਾ ਜਲਦੀ ਪਤਾ ਲੱਗ ਜਾਊਗਾ ਕਿ ਉਹ FIR ਹੈਗੀ ਤੇ ਕਿਹਦੇ ਕਿਹਦੇ ਨਾਮ ਤੇ FIR।
ਕਹਿੰਦੇ ਪਠਾਣਮਾਜਰਾ ਸਾਹਿਬ ਜਿਹੜੇ ਨੇ ਭਾਰਤ ਛੱਡ ਚੁੱਕੇ ਆ, ਇਹ ਵੀ ਬੜੀਆਂ ਅਫਵਾਹਾਂ ਨੇ ਕਿ ਸੱਚ ਵਿੱਚ ਉਹ ਹੁਣ ਇਸ ਸਮੇਂ ਭਾਰਤ ਤੋਂ ਬਾਹਰ ਹੈ?
ਬਿਲਕੁਲ ਗਲਤ ਗੱਲ ਹੈ, ਕਿਉਂਕਿ ਜਿਹੜੀ ਉਹਨਾਂ ਦੀ ਬੇਲ ਐਪਲੀਕੇਸ਼ਨ ਫਾਈਲ ਹੋਈ ਹੈ ਉਹ ਮਾਣਯੋਗ ਸੁਪਰੀਮ ਕੋਰਟ ਜਾਂ ਦਿੱਲੀ ਹਾਈ ਕੋਰਟ ਦੇ ਵਿੱਚ ਓਥ ਕਮਿਸ਼ਨਰ ਤੋਂ ਉਹਨਾਂ ਦੇ ਐਫੀਡੇਵਿਟ ਅਟੈਸਟ ਹੋ ਕੇ ਆਏ ਹੈ ਤੇ ਉਹਨਾਂ ਦੀ ਤੁਸੀਂ ਰੀਸੈਂਟ ਇੱਕ ਦੋ ਦਿਨ ਪਹਿਲਾਂ ਵੀਡੀਓ ਵੀ ਦੇਖੀ ਹੋਣੀ ਹੈ, ਉਹਨਾਂ ਨੇ ਕਿਤੇ ਨਹੀਂ ਕਿਹਾ ਵੀ ਮੈਂ ਇੰਡੀਆ ਤੋਂ ਬਾਹਰ ਹਾਂ ਜਾਂ ਮੇਰੇ ਮੁਤਾਬਕ being a responsible citizen, being representative of the people, ਉਹ ਇੰਡੀਆ ਛੱਡ ਕੇ ਜਾਣ ਇਹ ਗੱਲ ਮੰਨਯੋਗ ਨਹੀਂ ਹੈਗੀ।
ਪਰ ਤੁਹਾਡੇ ਮੁਤਾਬਕ ਇਹ ਨਹੀਂ ਹੋਣਾ ਚਾਹੀਦਾ, ਜੇ ਆਪਾਂ ਇੱਕ ਲੀਗਲ ਵੇ ਨਾਲ ਦੇਖੀਏ ਕਿ ਉਹਨਾਂ ਨੂੰ ਕੋਰਟ ਦੇ ਵਿੱਚ ਜਾ ਕੇ ਸਰੈਂਡਰ ਕਰਨਾ ਚਾਹੀਦਾ ਕਿਸੇ ਤਰੀਕੇ ਨਾਲ?
ਦੇਖੋ, ਅਸੀਂ ਤਾਂ ਜਿਹੜੀ ਹਾਈ ਕੋਰਟ ਪਟੀਸ਼ਨ ਪਾਈ ਹੈ, ਅਸੀਂ ਉੱਥੇ ਇਹੀ ਪ੍ਰੇ ਕੀਤੀ ਹੈ ਕਿ ਸਾਨੂੰ ਇਹ ਤਾਂ ਪਤਾ ਲੱਗੇ ਵੀ MLA ਦੇ ਉੱਤੇ 1 ਸਤੰਬਰ 25 ਤੋਂ ਬਾਅਦ ਚੋਂ ਕਿੰਨੇ ਮੁਕੱਦਮੇ ਦਰਜ ਕੀਤੇ ਗਏ।
MLA ਸਾਹਿਬ ਦੇ ਉੱਤੇ ਪਰਚੇ ਦੀ ਸਾਨੂੰ ਕਲੈਰਿਟੀ ਆ ਜਾਊਗੀ, ਅਸੀਂ ਇੱਕ ਵਾਰੀ ਆਪਣੇ ਲੀਗਲ ਰਾਈਟ ਅਵੇਲ ਕਰਾਂਗੇ, ਐਂਟੀਸਪੇਟਰੀ ਬੇਲਸ ਮੂਵ ਕਰਾਂਗੇ। ਸਾਨੂੰ ਮਾਣਯੋਗ ਕੋਰਟ ਜਿਹੋ ਜਿਹਾ ਹੁਕਮ ਲਾਊਗੀ, ਅਸੀਂ ਉਹਦੀ ਇਨ ਬੇਲ ਪਾਲਣਾ ਕਰਾਂਗੇ। ਜੇ ਸਰੈਂਡਰ ਕਰਨਾ ਪਊਗਾ, ਉਹ ਤਾਂ ਬਾਰ-ਬਾਰ ਕਹਿੰਦੇ ਹੀ ਹੈ ਕਿ ਮੈਂ ਸਰੈਂਡਰ ਕਰਨ ਨੂੰ ਤਿਆਰ ਹਾਂ, ਮੈਂ ਸਰੈਂਡਰ ਹੋ ਜਾਊਂਗਾ।
ਇਹ ਕਿਹਾ ਜਾ ਰਿਹਾ ਸੀ ਕਿ ਜਿਹੜੇ ਉਹਨਾਂ ਤੇ ਪਰਚੇ ਹੋਏ ਨੇ ਜਾਂ ਉਹਨਾਂ ਦੇ ਨਾਲ ਦੇ ਜਿਹੜੇ ਲੋਕ ਆ ਉਹਨਾਂ ਤੇ ਪਰਚੇ ਹੋਏ ਆ, ਉਸ ਵਿੱਚ ਕੌਣ-ਕੌਣ ਸ਼ਾਮਲ ਹੈ? ਉਹਨਾਂ ਦੇ ਪਰਿਵਾਰਕ ਮੈਂਬਰ ਨੇ ਜਾਂ ਨੇੜਲੇ ਕੁਝ ਹੋਰ ਦੋਸਤ ਯਾਰ ਵੀ ਨੇ ਉਹਨਾਂ ਦੇ?
ਦੇਖੋ, 173 ਨੰਬਰ FIR ਜਿਹੜੀ ਸਿਵਲ ਲਾਈਨ ਦਰਜ ਹੋਈ ਗੁਰਪ੍ਰੀਤ ਕੌਰ ਦੇ ਬਿਆਨ ਤੇ, ਉਸ ਤੋਂ ਬਾਅਦ ਚੋਂ ਇੱਕ FIR ਹੋਰ ਦਰਜ ਕੀਤੀ ਗਈ 174 ਨੰਬਰ। ਉਹ ਸੀਗਾ ਕਿ ਕੁਝ ਰਿਸ਼ਤੇਦਾਰ, ਸੱਜਣ ਮਿੱਤਰ, ਉਹਨਾਂ ਵੱਲੋਂ ਹਰਮੀਤ ਸਿੰਘ ਪਠਾਣਮਾਜਰਾ ਨੂੰ ਪਨਾਹ ਦਿੱਤੀ ਗਈ। ਹੁਣ ਮੈਂ ਬੇਨਤੀ ਕਰਾਂ, ਉਹ ਮੁਕੱਦਮਾ ਦਰਜ ਕਰਤਾ ਤਕਰੀਬਨ 16-17 ਬੰਦਿਆਂ ਦੇ ਬਾਈ ਨੇਮ ਤੇ ਅਣਪਛਾਤੇ ਵਿਅਕਤੀ ਪੰਜਾਬ, ਹਰਿਆਣਾ, ਹਿਮਾਚਲ, ਮੱਧ ਪ੍ਰਦੇਸ਼, ਯੂਪੀ, ਪੰਜ ਸਟੇਟਾਂ ਦੇ ਲਿਖ ਕੇ ਛੱਡਤਾ। ਉਸ ਤੋਂ ਬਾਅਦ ਚੋਂ ਫੇਰ Police ਨੇ ਕੁਝ 17 ਕੁ ਬੰਦਿਆਂ ਦੀ ਜਿਹੜੀ ਹੈਗੀ ਅਰੈਸਟ ਵਾਰੰਟ ਲਏ। ਮੈਂ ਦੱਸਣਾ ਹੀ ਚਾਹੁੰਦਾ ਕਿ ਜਿਹੜੇ ਉਹਨਾਂ ਦੇ ਨਜ਼ਦੀਕੀ ਬੰਦੇ ਸੀਗੇ, ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਵੀ ਇੱਕ ਹੋਰ FIR ਦਰਜ ਕੀਤੀ। ਉਹ ਖੁੱਲ੍ਹੀ ਛੱਡੀ ਹੋਈ ਹੈ, ਜਿਹਨੂੰ ਮਰਜ਼ੀ ਉਹਦੇ ਚ ਨੋਮੀਨੇਟ ਕਰੀ ਜਾਣ ਜੀ। ਬਟ ਅਦਰਵਾਈਜ਼ ਅੱਜ ਤੱਕ ਉਸ FIR ਨੂੰ ਵੀ ਦਰਜ ਹੋਇਆਂ ਮੇਰੇ ਮੁਤਾਬਕ 27 ਦਿਨ ਹੋ ਚੁੱਕੇ। ਕੋਈ ਐਸਾ ਐਵੀਡੈਂਸ ਕਿ ਪਟਿਆਲੇ ਕਿਸੇ ਬੰਦੇ ਨੇ ਹਰਮੀਤ ਸਿੰਘ ਨੂੰ ਸਹਿਯੋਗ ਦਿੱਤਾ ਭੱਜਣ ਦਾ, ਐਸਾ Police ਕੋਲੇ ਔਨ ਰਿਕਾਰਡ ਨਹੀਂ ਆਇਆ। ਸਾਡੀਆਂ ਤਕਰੀਬਨ 13-14 ਬੇਲਾਂ ਉਹਦੇ ਵਿੱਚ ਰੈਗੂਲਰ ਹੋ ਗਈਆਂ, ਕੁਝ ਬੇਲਾਂ ਮਾਣਯੋਗ ਹਾਈ ਕੋਰਟ ਤੋਂ ਐਂਟੀਸਪੇਟਰੀ ਹੋ ਚੁੱਕੀ।
ਗੁਰਪ੍ਰੀਤ ਕੌਰ ਦੇ ਵੱਲੋਂ ਜਿਹੜਾ ਪਹਿਲਾ ਮਾਮਲਾ ਦਰਜ ਕਰਵਾਇਆ ਗਿਆ ਸੀਗਾ, ਉਹ ਕਰਵਾਇਆ ਗਿਆ ਸੀ ਜ਼ੀਰਕਪੁਰ ਦੇ ਵਿੱਚ।
ਜੀ।
ਉਹਨਾਂ ਨੂੰ ਕੀ ਜ਼ਰੂਰਤ ਪੈ ਗਈ ਕਿ ਹੁਣ ਉਹ ਜ਼ੀਰਕਪੁਰ ਤੋਂ ਆ ਕੇ ਪਟਿਆਲੇ ਉਹਨਾਂ ਨੇ ਮਾਮਲਾ ਜਿਹੜਾ ਹੈ ਉਹ ਦੁਬਾਰਾ ਤੋਂ ਦਰਜ ਕਰਵਾਇਆ, ਫਿਰ ਦੁਬਾਰਾ ਤੋਂ ਸਿਵਲ ਲਾਈਨ ਥਾਣੇ ਤੋਂ ਪੂਰੀ ਇਨਵੈਸਟੀਗੇਸ਼ਨ ਹੈ ਜਿਹੜੀ ਸ਼ੁਰੂ ਹੋਈ?
ਦੇਖੋ, ਇਸ ਦਰਖਾਸਤ ਦਰਜ ਕਰਨ ਤੋਂ ਪਹਿਲਾਂ ਜਿਹਦੇ ਬਿਹਾਫ ਤੇ ਪਰਚਾ ਰਜਿਸਟਰ ਹੋਇਆ, ਜਿੰਨੇ ਵੀ ਐਪਲੀਕੇਸ਼ਨਸ ਗੁਰਪ੍ਰੀਤ ਕੌਰ ਵੱਲੋਂ ਦਿੱਤੀਆਂ ਗਈਆਂ, ਉਹਨਾਂ ਨੇ ਆਪਣਾ ਐਡਰੈਸ ਜ਼ੀਰਕਪੁਰ ਦਾ ਦਿੱਤਾ। ਇਸੀ ਕਰਕੇ ਉਹ ਮੈਟਰ SSP Mohali ਜਾਂ DIG Ropar range ਤੋਂ ਇਨਕੁਆਇਰ ਹੋਏ। ਹੁਣ 1 ਸਤੰਬਰ 2025 ਨੂੰ ਰਾਤ ਨੂੰ 10 ਵਜੇ ਉਹ ਪਟਿਆਲੇ ਆ ਕੇ ਦਰਖਾਸਤ ਦਿੰਦੇ ਹੈ। ਉਹ 'ਚ ਵੀ ਐਡਰੈਸ ਉਹ ਜ਼ੀਰਕਪੁਰ ਦਾ ਦਿੰਦੇ ਹੈ, ਪਰ SHO ਸਾਹਿਬ ਨੇ ਪਰਚਾ ਰਾਤ ਨੂੰ ਬਿਨਾਂ ਇਨਕੁਆਇਰੀ, ਬਿਨਾਂ ਪੜਤਾਲ ਕਰੇ ਦਰਜ ਕਰਤਾ। ਇਹ ਤਾਂ ਹੁਣ ਜਾਂ ਗੁਰਪ੍ਰੀਤ ਕੌਰ ਗੁਰੀ ਦੱਸ ਸਕਦੀ ਹੈ ਜਾਂ SHO ਸਾਹਿਬ ਦੱਸ ਸਕਦੇ ਹੈ ਵੀ ਆਖਰਕਾਰ ਕੀ ਹਾਲਾਤ ਬਣੇ, ਕੀ ਕਾਰਨ ਬਣੇ ਕਿ ਲਾਅ ਨੂੰ ਆਪਾਂ ਸਭ ਨੂੰ ਵਾਇਲੇਟ ਕਰਕੇ all of a sudden FIR ਦਰਜ ਕਰਤੀ, ਜਿਹੜਾ ਮਾਮਲਾ ਪਹਿਲਾਂ ਮਾਣਯੋਗ ਹਾਈ ਕੋਰਟ ਨੇ ਸੁਣ ਕੇ ਆਪਣਾ ਫੈਸਲਾ ਦਿੱਤਾ ਹੈ।
ਤੇ ਹੁਣ ਕੀ ਸਿਚੁਏਸ਼ਨ ਹੈ ਪੂਰੇ ਮਾਮਲੇ ਦੀ, ਜੋ ਹੁਣ ਤੱਕ ਪੂਰੀ ਪ੍ਰੋਸੈਸ ਚੱਲ ਰਿਹਾ ਹੈ? ਕੀ ਲੱਗਦਾ ਹੈ ਵੀ MLA ਸਾਹਿਬ ਹੁਣ ਜਲਦੀ ਲੋਕਾਂ ਸਾਹਮਣੇ ਆਣਗੇ? ਕਿਉਂਕਿ ਵੀਡੀਓ ਦੇ ਵਿਚਕਾਰ ਉਹਨਾਂ ਨੇ ਇਹ ਗੱਲ ਕਹੀ ਹੈ।
ਦੇਖੋ, ਗੱਲ ਇਹ ਹੈ, ਸੱਚਾਈ ਦੀ ਜਿੱਤ ਹੁੰਦੀ ਹੈ। ਮੈਂ ਇਸ ਆਈਡੀਓਲੋਜੀ ਨੂੰ ਬਹੁਤ ਇਨ ਬਿਨ ਮੰਨਦਾ।
ਜਿਹੜਾ ਪਰਚਾ ਗੁਰਪ੍ਰੀਤ ਕੌਰ ਗੁਰੀ ਦਾ ਹੈ, ਜਿਹਨੂੰ ਅਸੀਂ ਪਟਿਆਲੇ ਡਿਫੈਂਡ ਕਰ ਰਹੇ ਹਾਂ, ਜਿਹਦੀ ਬੇਲ ਐਪਲੀਕੇਸ਼ਨ ਕੱਲ੍ਹ ਤੇ ਲੱਗੀ ਹੋਈ ਹੈ, ਉਹ ਮੈਟਰ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰੀ ਕਿ ਗੁਰਪ੍ਰੀਤ ਕੌਰ ਉਹਦੇ 'ਚ ਆਪਣੇ ਆਪ ਨੂੰ MLA ਦੀ ਵਾਈਫ ਕਹਿੰਦੀ ਹੈ ਤੇ ਆਪਣੇ ਆਪ ਨੂੰ ਵਾਸੀ ਜ਼ੀਰਕਪੁਰ ਕਹਿੰਦੀ ਹੈ, ਤੇ ਉਹ matter already stood agitated before High Court. ਹੁਣ ਉਸ FIR ਨੂੰ ਬੇਸ ਬਣਾ ਕੇ MLA ਦੇ ਕੈਰੀਅਰ ਨੂੰ, MLA ਦੇ ਫਿਊਚਰ ਨੂੰ ਜਿਹੜਾ ਹੈਗਾ ਟਾਰਗੇਟ ਕੀਤਾ ਗਿਆ ਹੈਗਾ। ਪਰ ਉਹ ਬੇਲ ਜਲਦ ਫੈਸਲਾ ਆ ਜਾਊਗਾ, ਠੀਕ ਹੈ। ਜਿਹੜੀ ਕੋਰਟ ਜਿਹੇ ਜਿਹਾ ਸਾਨੂੰ ਹੁਕਮ ਲਾਊਗੀ, ਅਸੀਂ ਉਹਨੂੰ ਮੰਨਣ ਦੇ ਪਾਬੰਦ ਹੋਵਾਂਗੇ ਤੇ ਮੇਰਾ ਮੰਨਣਾ ਹੈ ਜਲਦ ਤੋਂ ਜਲਦ MLA ਸਾਹਿਬ ਆਪਣੇ ਲੋਕਾਂ ਦੇ ਨਾਲ ਦੁਬਾਰਾ ਜਿਹੜੇ ਹੈਗੇ ਰੂਬਰੂ ਹੋ ਕੇ ਲੋਕਾਂ ਦੀ ਸੇਵਾ ਕਰਦੇ ਹੋਣਗੇ।
ਜੀ, ਤੇ ਨਾਲ ਨਾਲ ਹੁਣ ਇਸ ਸਮੇਂ ਪਤਨੀ ਦੀ ਕੀ ਕੰਡੀਸ਼ਨ ਹੈ ਉਹਨਾਂ ਦੀ? ਕਿਉਂਕਿ ਅਮਰ ਹਸਪਤਾਲ ਦੇ ਵਿੱਚ ਦੱਸੇ ਜਾ ਰਹੇ ਕਿ ਭਰਤੀ ਨੇ। ਕੁਝ ਸਮੇਂ ਪਹਿਲਾਂ ਉੱਥੇ ਕੋਈ ਕੁਝ ਵਰਕਰ ਵੀ ਆਏ ਸੀ ਹੋਰ ਪਾਰਟੀਆਂ ਦੇ, ਜਿਹੜੇ ਉਹਨਾਂ ਨੂੰ ਮਿਲਣ ਪਹੁੰਚੇ ਸੀਗੇ, ਤਾਂ ਉੱਥੇ ਵੀ ਕਾਫੀ ਹੰਗਾਮਾ ਹੁੰਦਾ ਹੈ। ਤੇ ਕੀ ਕੰਡੀਸ਼ਨ ਹੈ ਉਹਨਾਂ ਦੀ?
ਦੇਖੋ, ਇਸ ਤਰ੍ਹਾਂ ਹੈ, ਬੇਸਿਕਲੀ ਤਾਂ ਉਹ ਲੇਡੀ ਸਰਕਾਰੀ ਜਿਹੜੀ ਇਹਨਾਂ ਨੂੰ ਰਿਹਾਇਸ਼ ਅਲੋਟਡ ਸੀਗੀ 9C Bhupinder ਨਗਰ, ਉੱਥੇ ਰਹਿੰਦੇ ਸੀਗੇ ਕੁਝ ਆਪਣੇ ਪਰਿਵਾਰ ਦੇ ਨਾਲ, ਕੁਝ ਆਪਣੇ ਹੋਰ ਸੱਜਣ ਮਿੱਤਰਾਂ ਦੇ ਨਾਲ, ਪਿੰਡ ਵਾਲੇ ਨੌਕਰ ਚਾਕਰਾਂ ਦੇ ਨਾਲ। ਇਹ ਜੇ ਜਦੋਂ ਪ੍ਰੈਸ਼ਰ ਬਣਦਾ ਹੋਵੇ, ਬੰਦੇ ਦੇ ਮਾਈਂਡ ਦੇ ਉੱਤੇ ਅਸਰ ਹੁੰਦਾ ਹੈ। ਵੈਸੇ ਵੀ ਉਹ ਇੱਕ ਪੇਸ਼ੈਂਟ ਹੈ, ਉਹਨਾਂ ਦੇ 5 ਆਪਰੇਸ਼ਨ ਹੋ ਚੁੱਕੇ। ਉਹ ਕੁਲਾਰ ਹਸਪੀਟਲ ਦੁਰਾਹਾ ਜਿਹੜਾ ਹੈਗਾ, ਉੱਥੋਂ ਪਰਮਾਨੈਂਟਲੀ ਟ੍ਰੀਟਮੈਂਟ ਥੱਲੇ ਚੱਲ ਰਹੇ ਸੀਗੇ। Police ਨੇ ਉਹਨਾਂ ਨੂੰ ਹਸਪੀਟਲਾਈਜ਼ ਵੀ ਕਰਵਾਇਆ, ਇਹ ਵੀ ਕੋਈ ਸ਼ੱਕ ਨਹੀਂ, ਪਰ ਦੇਰ ਨਾਲ ਕਰਾਇਆ। ਮੈਡੀਕਲ ਏਡ ਵੀ ਦਿੱਤੀ, ਦਵਾਈ ਬੂਟੀ ਵੀ ਦਿੱਤੀ। ਅੱਜ ਮੈਨੂੰ ਹੁਣ ਦੱਸਿਆ ਗਿਆ ਹੈ ਕਿ ਉਹਨਾਂ ਨੂੰ ਸ਼ਾਮ ਨੂੰ ਸ਼ਾਇਦ ਕੁਲਾਰ ਹਸਪੀਟਲ ਸ਼ਿਫਟ ਕਰਾਤਾ। ਇਸੀ ਗੱਲ ਕਰਕੇ ਮੈਂ ਨਿਊਜ਼ 'ਚ ਤੇ ਮੀਡੀਆ 'ਚ ਦੇਖਿਆ ਸੀਗਾ ਕਿ ਕੁਝ ਬੰਦੇ ਮਿਲਣ ਗਏ, ਮਿਲਣ ਤੋਂ ਰੋਕਿਆ। ਉਹ ਕਿਉਂ ਰੋਕਿਆ, ਇਹ ਵੀ Police ਦੱਸ ਸਕਦੀ ਹੈ। ਅਦਰਵਾਈਜ਼ ਸਿਮਰਨਜੀਤ ਕੌਰ ਪਠਾਣਮਾਜਰਾ ਕਿਸੇ ਮੁਕੱਦਮੇ ਦੀ ਕੋਈ ਅਕਿਊਜ਼ਡ ਨਹੀਂ ਹੈਗੀ। ਉਹ ਵਾਈਫ ਹੈ, ਉਹ as a wife, as a family, ਜਿਹੜਾ ਹੁਣ ਉਹਨੂੰ ਕੋਈ ਤਸ਼ੱਦਦ ਸਹਿਣੀ ਪੈਣੀ, ਉਹ ਸਹਿ ਰਹੀ ਹੈ।
ਜੀ, ਤਾਂ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ।
Thank you very Thank you.